ਜੀ ਮੈਂ ਇਧਰੋਂ ਵਾਪਸ ਜਾ ਰਿਹਾ ਸੀਗਾ ਆਪਣੇ ਘਰ ਨੂੰ ਮੈਂ ਬਿਜਲੀ ਘਰ ਕੋਲੇ ਖੜਾ ਫਰੂਟ ਲੈਣ ਵਾਸਤੇ ਸਾਈਡ ਤੇ ਗੱਡੀ ਪਾਰਕਿੰਗ ਕਰਕੇ ਉਤਰਿਆ ਥੱਲੇ ਤੇ ਓਨੀ ਦੇਰ ਚ ਆ ਕੇ ਲਾਲ ਕਲਰ ਦੀ ਸਵਿਫਟ ਬਹੁਤ ਜ਼ੋਰ ਦੀ ਆ ਕੇ ਗੱਡੀ 'ਚ ਵੱਜੀ ਤੇ ਗੱਡੀ ਨਾਲ ਮੈਨੂੰ ਧੱਕਾ ਲੱਗਿਆ ਮੈਂ ਰੇੜੀ ਦੇ ਉੱਤੇ ਡਿੱਗ ਪਿਆ ਤੇ ਉਸ ਤੋਂ ਬਾਅਦ ਪਿੱਛੇ ਆ ਕੇ ਇਧਰ ਪਿਛਲੇ ਤੁਹਾਡੇ ਪਿੱਛੇ ਦੇਖ ਸਕਦੇ ਹੋ ਤੁਹਾਡੇ ਗੋਲ ਗੱਪਿਆਂ ਵਾਲੀ ਰੇੜੀ ਤੇ ਇੱਕ ਸਾਈਕਲ ਵਾਲਾ ਜੀ ਮਾਰਤਾ ਤੇ ਬਾਕੀ ਗੱਡੀਆਂ ਦੇ ਵਿੱਚ ਵੀ ਨੁਕਸਾਨਤਾ ਉਹ ਤੁਹਾਡੇ ਉੱਤੇ ਖੜੀ ਆ ਜੀ ਪਿੱਛੇ ਸਾਰੀ ਗੱਡੀ ਅੱਡੇ ਵੱਜਣ ਤੋਂ ਬਾਅਦ ਇਹ ਕਿੱਡੀ ਕਿੰਨਾ ਗੱਡੀਆਂ ਦੇ ਵਿੱਚ ਡਾਕ ਵੱਜਿਆ ਇਹ ਭਾਜੀ ਉਸ ਤੋਂ ਬਾਅਦ ਪਿੱਛੇ ਦੋ ਤਿੰਨ ਗੱਡੀਆਂ 'ਚ ਵੱਜਿਆ ਇੱਕ ਤਾਂ ਵਰਨਾ ਖੜੀ ਆ ਜੀ ਪਹਿਲਾਂ ਤਾਂ ਉਹ ਗੋਲਗੱਪਿਆਂ ਵਾਲੀ ਰੇੜੀ ਦੇ ਉੱਤੇ ਚੜਿਆ ਤੇ ਸਾਈਕਲ ਵਾਲਾ ਖੜਾ ਸੀ ਉੱਤੇ ਉਹਦੇ ਉੱਤੇ ਫਿਰ ਅੱਗੇ ਇੱਕ ਥੋੜੇ ਅੱਗੇ ਖੜੀ ਹੈ ਬਲੀਨੋ ਖੜੀ ਹੈ ਪਤਾ ਨਹੀਂ ਕਿਹੜੀ ਹੈ ਜੀ ਉਹਦੇ ਵਿੱਚ ਵੱਜਿਆ ਤੇ ਸਾਰੀਆਂ ਗੱਡੀਆਂ ਇਕੱਠੀਆਂ ਹੋ ਗਈਆਂ ਜੀ ਦੇਖਣ ਚ ਆਇਆ ਸੀ ਮੋਕੇ ਦੇਖਿਆ ਵੀ ਉਸ ਦੀ ਡਰਿੰਕ ਵੀ ਕੀਤੀ ਹੈ ਜੀ ਡਰਿੰਕ ਵੀ ਕੀਤੀ ਹੈ ਹਾਂਜੀ ਲਾਲ ਗੱਡੀ ਵਾਲਾ ਇਹ ਜੀ ਬਹੁਤ ਸਪੀਡ ਤੇ ਸੀਗਾ ਜੀ ਅੱਛਾ ਇਹ ਲਾਲ ਗੱਡੀ ਵਾਲੇ ਨੇ ਸਾਰੀਆਂ ਗੱਡੀਆਂ ਲਪੇਟ ਚ ਲੈ ਲਈ ਹਾਂਜੀ ਸਾਰੀਆਂ ਗੱਡੀਆਂ ਲਾਲ ਗੱਡੀ ਵਾਲੇ ਨੇ ਲਪੇਟ ਚ ਲੈਂਦੀਆਂ ਨੇ ਕੋਈ ਇੱਥੇ ਹਾਂ ਰੇੜੀ ਵੀ ਪਾਲਟੀ ਆ ਜੀ ਤੁਹਾਡੇ ਪਿੱਛੇ ਹੀ ਆ ਜੀ ਉਹ ਇਹਦੇ ਨਾਲ ਹੋਰ ਵੀ ਕੁਸੀ ਕਿ ਇਕੱਲਾ ਹੀ ਸੀ ਇਹ ਇਹ ਦੋ ਜਣੇ ਸੀਗੇ ਜੀ ਇੱਕ ਤਾਂ ਪਤਾ ਨਹੀਂ ਨਿਕਲ ਕੇ ਬਾਹਰ ਨੂੰ ਹੋ ਗਿਆ ਵਾ ਇਹ ਆ ਉਹ ਬੰਦਾ ਜਿਹੜਾ ਵਿੱਚ ਪਿਆ ਵਾ ਹੁਣ ਇਸ ਟਾਈਮ ਸਰਦਾਰ ਜੀ ਇਹ ਖੁਦ ਚਲਾ ਰਿਹਾ ਸੀਗਾ ਇਹ ਕਹਿੰਦਾ ਸੀ ਚਾਰ ਜਣੇ ਆ ਭਾਜੀ ਮੇਰੇ ਉੱਥੇ ਵੀ ਗੱਡੀ ਚ ਵੱਜੀ ਤੇ ਮੈਂ ਡਿੱਗ ਪਿਆ ਮੈਂ ਆਪਦਾ ਪਰਨਾ ਬਣ ਕੇ ਹੁਣ ਤੁਹਾਡੇ ਅੱਗੇ ਆ ਕੇ ਖੜਾ ਵਾ ਬਾਕੀ ਮੈਨੂੰ ਮੈਂ ਚਾਰ ਜਾਨੇ ਨਹੀਂ ਦੇਖੇਗੇ ਤੁਹਾਡੀ ਕਿੰਨੀ ਗੱਡੀ ਦਾ ਮੇਰੀ ਗੱਡੀ ਸਾਰੀ ਨੁਕਸਾਨਤੀ ਜੀ ਸਾਈਡ ਤੋਂ ਤੇ ਸਾਰਾ ਕੁਝ ਵਿਛਲਤਾ ਵਾ ਗੱਡੀ ਦਾ ਟੋਟਲ ਡੈਮੇਜ ਦੇ ਵਿੱਚ ਹੀ ਗਈ ਹੈ ਲੱਗਦਾ ਤੇ ਕਿਸੇ ਦਾ ਜਾਨੀ ਨੂੰ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਮੇਰੇ ਸਾਹਬ ਲਈ ਐਕਟ ਹੋਇਆ ਜੀ ਐਕਟ ਇੱਕ ਸਾਈਕਲ ਵਾਲਾ ਗਿਆ ਜੀ ਤੇ ਗੋਲ ਗੱਪੇ ਵਾਲੀ ਰੈਡੀ ਵਾਲਾ ਵੀ ਲੈ ਕੇ ਉਹਨੂੰ ਲੈ ਕੇ ਗਿਆ ਜੀ ਜਿਹੜੀਆਂ ਆਹ ਟਰਾਲੀਆਂ ਲੱਗਦੀਆਂ ਨੇ ਬਰਗਰ ਵਾਲੀਆਂ ਹਾਂਜੀ ਇੱਥੇ ਕਾਰਾਂ ਲਾਉਂਦੇ ਆ ਲੋਕ ਸੜਕ ਤੇ ਕਿਉਂ ਮੇਰੇ ਇੱਥੇ ਡਿਊਟੀ ਨਹੀਂ ਦੀ ਮੈਂ ਇੱਥੇ ਬਹਿਣਾ ਇਸੇ ਜਿੰਨੇ ਚਾਂਟ ਹੋਇਆ ਇਹਦੀ وجہ ਕਾਰਨ ਹੁੰਦਾ ਜਿਹੜੀ ਇਧਰੋਂ ਗੱਡੀਓ ਲਾਜ ਕੇ ਆਈ ਹੈ ਉਹ ਗੱਡੀ ਆਈ ਤੇ ਇੱਥੇ ਗੱਡੀ ਖੜੀ ਆ ਖੜੀ ਗੱਡੀ ਇਹਦੇ ਵਿੱਚ ਵੱਜ ਕੇ ਉਹ ਤਾਂ ਬੇਕੰਟਰੋਲ ਹੋ ਗਈ ਗਾਹਾਂ ਜਾ ਕੇ ਇੱਕ 버ਗਰਾਂ ਵਾਲਾ ਦੋ ਕਾਰਾਂ ਇੱਕ ਸਾਈਕਲ ਵਾਲਾ ਸਾਰੇ ਉਹਨੇ ਰਗੜਤੀ ਹੈ ਤੇ ਗਲਤੀ ਉਥੋਂ ਪੌੜ ਉਤਰਦੇ ਆ ਢਾਲ ਹੁੰਦੀ ਹੈ ਸਪੀਡ ਆ ਬਾਲੀ ਗੱਡੀ ਦੀ ਉਹਦਾ ਕੰਟਰੋਲ ਨਹੀਂ ਹੋਇਆ ਉਹ ਹੁਣ ਵੇਖ ਲਓ ਜਾ ਕੇ ਉਹ ਸੜਕ ਤੇ ਖੜੀਆਂ ਗੱਡੀਆਂ ਕਾਰਾਂ ਜਿਹੜੇ 버ਗਰ ਖਾਣ ਆਲੇ ਨਾ ਸਾਰੇ ਸੜਕ ਤੇ ਲਾ ਕੇ ਤੇ ਉਧਰ ਵੜ ਜਾਂਦੇ ਆ ਇਹ ਬੰਦੋ ਕਰਨੀਆਂ ਚਾਹੀਦੀਆਂ ਐਸਐਸਪੀ ਨੂੰ ਬੇਨਤੀ ਕਰਦੇ ਆਂ ਇਹ ਇਥੇ ਚਕਾਉਣੀਆਂ ਚਾਹੀਦੀਆਂ ਆਹ ਟਰਾਲੀਆਂ ਉਹਦੀ दारू ਪੀਤੀ ਹੋਈ ਸੀ ਜਿਹੜਾ ਹਾਂ ਉਹਦੀ ਸ਼ਰਾਬੀ ਪੀਤੀ ਆ ਸ਼ਰਾਬ ਪੀਤੀ ਆ ਉਹਦੀ ਤੇ ਪਰ ਉਹ ਤੋਂ ਕਟਰੋਲ ਬੇ ਕਟਰੋਲ ਤਾਂ ਹੋਈ ਆ ਉਹ ਗੱਡੀਆਂ ਕਰਕੇ ਉਥੇ ਜੇ ਲੀਸੀ ਮਰੀ ਗੱਡੀ ਨਾ ਰੋ ਸਭੀ ਨਿਕਢੀ ਫਿਰ ਆਹ ਗੱਡੀ ਚ ਵੱਜੀ ਕਿਸੇ ਦੀ ਹਾਨੀ ਤਾਂ ਨਹੀਂ ਹੋਈ ਨਾ ਇੱਕ ਬੰਦਾ ਮਰ ਗਿਆ ਫੈਗਲਾ ਵਾਲਾ ਤੇ ਇੱਕ ਬੰਦੇ ਦੇ ਪੱਟ ਟੁੱਟ ਗਿਆ ਦਨੇ ਤੇ ਇੱਕ ਉਹ ਜਿਹੜਾ ਬਰਗਰ ਆ ਉਹ ਦੂਜਾ ਗੋਲ ਗੱਪਿਆਂ ਵਾਲਾ ਰੇੜੀ ਵਾਲਾ ਉਹਦੇ ਵੀ ਸੱਟਾ ਉਹਨੂੰ ਵੀ ਹਸਪਤਾਲ ਲੈ ਗਏ ਆ ਤੇ ਦੋ ਮੁੰਡਿਆਂ ਨੂੰ ਹੋਲ ਗਏ ਚਾਰ ਪੰਜ ਨੂੰ ਹਸਪਤਾਲ ਲੈ ਗਏ ਚਾਰ ਪੰਜ ਜਣੇ ਮਤਲਬ ਜੱਕ ਹਾਂ ਹਾਂ ਪੰਜ ਛੇ ਜੱਕ ਨਹੀਂ ਹੈ ਵਾਹਿਗੁਰਦੀ ਕਾ ਖਾਲਸਾ ਵਾਹਿਗੁਰਦੀ ਕੀ ਫਤਿਹ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਹਮੇਸ਼ਾ ਹੀ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੀ ਆ ਜਿੱਥੇ ਸਮਾਜ ਸੇਵਾ ਸੱਡੀ ਦੇ ਮੈਂਬਰ ਸਾਹਿਬਾਨ 24 ਘੰਟੇ ਜਿੱਥੇ ਸੇਵਾ ਨੂੰ ਸਮਰਪਿਤ ਆ ਉੱਥੇ ਐਮਰਜੈਂਸੀ ਜਦੋਂ ਕਾਲ ਆਈ ਤੇ ਇੱਕ ਸਵਿਫਟ ਲਾਲ ਰੰਗ ਦੀ ਜਿਸ ਨੇ ਆਪਣਾ ਸੰਤੁਲਨਤ ਵੰਗਾੜਿਆ ਜਾਂ ਤੇਜ਼ ਰਫਤਾਰ ਦੇ ਕਾਰਨ ਜਿਹੜੀ ਹੋਰ ਦੋ ਤਿੰਨ ਗੱਡੀਆਂ ਨੂੰ ਟੱਕਰ ਮਾਰਦੀ ਹੋਈ ਇੱਕ ਗੋਲਗਾ ਪਿਆਲੇ ਰੇੜੀ ਜਿੱਥੇ ਨੌਜਵਾਨ ਵੀਰ ਖਾਨ ਮੋਟਰਸ ਵਾਲਾ ਜਿਹੜਾ ਵੀਰ ਸੀਗਾ ਗੋਲਗੇ ਖਾ ਰਿਆ ਸੀ ਉਸ ਦੇ ਵਿੱਚ ਟੱਕਰ ਮਾਰੀ ਤੇ ਉਹ ਗੰਭੀਰ ਰੂਪ ਦੇ ਵਿੱਚ ਜਿਹੜਾ ਜ਼ਖਮੀ ਹੋਇਆ ਦੋਨੇ ਉਹਦੀਆਂ ਲੱਤਾਂ ਫੈਕਚਰ ਹੋ ਗਈਆਂ ਤੇ ਪੇਟ ਦੀਆਂ ਜਿਹੜੀਆਂ ਅੰਤੜੀਆਂ ਸੀ ਉਹ ਵੀ ਬਾਹਰ ਆ ਗਈਆਂ ਜਿਸ ਦੀ ਨਾਜਿੱਤ ਕਹਾਲ ਨੂੰ ਦੇਖਦੇ ਹੋਏ ਨਾਲ ਦੀ ਨਾਲ ਸਿਵਲ ਹਸਪਤਾਲ ਦੇ ਡਾਕਟਰ ਸਾਹਿਬਾਨਾਂ ਨੇ ਆਪਣੇ ਮੈਡੀ ਸਿਟੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਦੂਸਰਾ ਵੀਰ ਜਿਹੜਾ ਸਾਈਕਲ ਤੇ ਸੀਗਾ ਉਹਦੀ ਮੌਕੇ ਤੇ ਜਿਹੜੀ ਕੀ ਡੈਥ ਹੋ ਗਈ ਆ ਤੇ ਡਾਕਟਰ ਸਾਹਿਬਾਨਾਂ ਨੇ ਮਰਤਕ ਕੋਸ਼ਿਸ਼ ਕਰ ਦਿੱਤਾ ਜਿਹੜਾ ਗੋਲ ਕੱਪਿਆਂ ਵਾਲਾ ਵੀਰ ਆ ਉਹਦੇ ਵੀ ਕਮੀਰ ਰੂਪ ਦੇ ਵਿੱਚ ਸੱਟਾਂ ਵੱਜੀਆਂ ਵਾ ਪਰ ਉਹਦੀ ਸਥਿਤੀ ਕੰਟਰੋਲ ਦੇ ਵਿੱਚ ਆ ਤੇ ਜਿਹੜਾ ਬੀਰ ਆ ਖਾਸ ਕਰਕੇ ਜਿਹੜੀ ਗੋਲਕੇ ਪੇਟ ਖਾ ਰਿਆ ਸੀਗਾ ਉਹ ਉਹਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕਾ ਤੇ ਜਿਹੜੇ ਮੈਡੀਸਿਨ ਦੀ ਹਸਪਤਾਲ ਦੇ ਵਿੱਚ ਉਹਦਾ ਰੈਫਰ ਕੀਤਾ ਗਿਆ ਕਿੰਨੀਆਂ ਗੱਡੀਆਂ ਨੂੰ ਟੱਕਰ ਮਾਰੀ ਹੈ ਜੀ ਇਹ ਚਾਰ ਗੱਡੀਆਂ ਚਾਰ ਗੱਡੀਆਂ ਇੱਕ ਗੱਡੀ ਚਲਾ ਰਿਆ ਜੀ ਦੇਖੋ ਜੀ दारू ਪੀਣ ਦੀ ਗੱਲ ਆ ਜਾਂ ਕਿ ਹੋਰ ਨਸ਼ਾ ਦਾ ਸੇਵਨ ਕੀਤਾ ਉਹ ਅਸੀਂ ਨਹੀਂ ਕਹਿ ਦੱਸ ਸਕਦੇ ਨਾ ਹੀ ਅਸੀਂ ਕਹਿ ਸਕਦੇ ਹਾਂ ਕਿਉਂਕਿ ਇਹ ਡਾਕਟਰ ਸਾਹਿਬ ਹੀ ਉਹ ਦੱਸ ਸਕਦੇ ਹੁੰਦੇ ਜਦੋਂ ਚੈੱਕਅਪ ਹੁੰਦਾ ਵਾ ਜਾਂ ਉਹਦਾ ਬੂ ਟੈਸਟ ਹੁੰਦਾ ਵਾ ਫੇਰ ਪਤਾ ਲੱਗਦਾ ਵੀ ਉਹਦਾ ਨਸ਼ਾ ਕੀਤਾ ਹੋਇਆ ਜਾਂ ਨਹੀਂ ਕੀਤਾ ਹੋਇਆ ਕਿਉਂਕਿ ਜਿੱਥੇ ਸਮਾਜ ਸੇਵਾ ਸਭ ਦੀ ਮੈਂਬਰਾਂ ਦੀ ਗੱਲ ਕਰੀਏ ਮੈਂਬਰ ਹਮੇਸ਼ਾ 24 ਘੰਟੇ ਜਿੱਥੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਉਹ ਕਿਤੇ ਵੀ ਐਕਸੀਡੈਂਟ ਹੁੰਦਾ ਵਾ ਚਾਹੇ 15 20 ਕਿਲੋਮੀਟਰ ਦੇ ਏਰੀਆ ਦੇ ਵਿੱਚ ਸਮਾਜ ਸੇਵਾ ਸਭ ਦੀ ਦੇ ਮੈਂਬਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਤੇ ਜਿੱਥੇ ਵੀ ਕੋਈ ਐਕਸੀਡੈਂਟ ਹੁੰਦਾ ਉਹਨਾਂ ਨੂੰ ਘਟਨਾ ਸਥਾਨ ਤੋਂ ਚੱਕ ਕੇ ਸਿਵਲ ਹਸਪਤਾਲ ਮੋਗਾ ਵਿੱਚ ਦਾਖਲ ਕਰਾਇਆ ਗਿਆ